ਆਹ ਤੁਸੀਂ ਚੈੱਕ ਕਰ ਲਓ, ਇਹਨਾਂ ਦਾ ਪਹਿਲਾ ਰੇਟ ਸੀਗਾ ਇੱਥੇ ਨੌਂ ਹਜ਼ਾਰ ਰੁਪਈਆ, ਨੌਂ ਹਜ਼ਾਰ ਰੁਪਏ ਸੇਲ ਕਰਦੇ ਸੀ, ਪਰ ਅੱਜ ਇਹਦਾ ਰੇਟ ਕਰਤਾ ਸਿਰਫ ਪੈਂਤੀ ਸੌ ਰੁਪਏ। ਆ ਦੇਖੋ, ਗਿਆਰਾਂ ਹਜ਼ਾਰ ਰੁਪਏ 'ਚ ਸੇਲ ਕਰਦੇ ਸੀ, ਹੁਣ ਇਹ ਕਰਤੀ ਪਚਵੰਜਾ ਸੌ ਰੁਪਏ 'ਚ। ਇਹ ਵੱਡੇ ਵੱਡੇ ਹੋਟਲਾਂ ਦੇ ਵਿੱਚ, ਰਾਜਿਆਂ ਮਹਾਰਾਜਿਆਂ ਦੇ ਘਰਾਂ ਦੇ ਵਿੱਚ ਇਹ ਚੀਜ਼ਾਂ ਲੱਗੀਆਂ ਦੇਖਦੇ ਹੋ। ਮੈਂ ਚੈਲੰਜ ਕਰਦਾ, ਇਹ ਤੁਹਾਨੂੰ ਹੋਰ ਕਿਸੇ ਦੁਕਾਨ ਤੋਂ ਇਦਾਂ ਦੇ ਆਰਟੀਕਲ ਮਿਲਣੇ ਨਹੀਂ ਹੈਗੇ। ਤੁਸੀਂ ਲੱਖ ਰੁਪਏ ਦੀ ਸ਼ਾਪਿੰਗ ਕਰਦੇ ਆ, ਇੱਕ ਤਾਂ ਤੁਹਾਨੂੰ ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ ਮਿਲ ਗਈ, ਉਸ ਦੇ ਨਾਲ ਤੁਹਾਨੂੰ ਗੀਜ਼ਰ ਵੀ ਫ੍ਰੀ ਦੇਣਾ ਆਪਾਂ ਨਾ। ਲੱਖ ਰੁਪਏ ਸ਼ਾਪਿੰਗ, ਚਾਹੇ ਤੁਸੀਂ ਗੀਜ਼ਰ ਫ੍ਰੀ ਲੈ ਲਓ, ਚਾਹੇ ਤੁਸੀਂ ਆਰਓ ਫ੍ਰੀ ਲੈ ਲਓ।
ਵਾਸ਼ ਬੇਸਿਨ ਤੁਹਾਨੂੰ ਦੇਖੋ ਦਸ ਸਾਲ ਦੀ ਗਾਰੰਟੀ ਕਲਰ ਦੀ, ਤੇਰਾਂ ਸੌ ਰੁਪਏ ਦਾ ਦਵਾਂਗੇ, ਜਿੰਨੇ ਮਰਜ਼ੀ ਪੀਸ ਲਾਇਓ। ਜੇ ਸਕੇਅਰ ਕਿਸੇ ਨੂੰ ਚਾਹੀਦਾ ਚੌਰਸ, ਇਹ ਦਵਾਂਗੇ ਅਸੀਂ ਸੋਲਾਂ ਸੌ ਰੁਪਏ ਦਾ। ਦੇਖੋ ਗੋਲਡਨ ਕਲਰ ਵੀ ਅਵੇਲੇਬਲ ਹੈ, one piece seat black colour ਵੀ ਮਿਲ ਜਾਏਗਾ, ਇਹਦੇ 'ਚ ਗ੍ਰੇ ਕਲਰ ਵੀ ਮਿਲ ਜਾਏਗਾ।
ਮੰਨ ਲਓ ਆਉਣਾ ਤੁਸੀਂ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਆਪਣੇ ਦੋ ਬਾਥਰੂਮ ਤੇ ਇੱਕ ਕਿਚਨ ਤਿਆਰ ਕਰਾ ਕੇ ਜਾ ਸਕਦੇ ਆ। ਦੂਜੀ ਆਫਰ ਇਹ ਹੈਗੀ ਹੈ, ਜੇ ਤੁਸੀਂ ਇੱਥੋਂ ਕੋਈ ਵੀ ਸ਼ਾਪਿੰਗ ਕਰਦੇ ਆ ਪੰਜਾਹ ਹਜ਼ਾਰ ਰੁਪਏ ਦੀ, ਤੁਸੀਂ ਪੰਜਾਬ 'ਚ ਜਿੱਥੇ ਮਰਜ਼ੀ ਹੋਵੋ, ਤੁਹਾਨੂੰ ਅਸੀਂ ਹੋਮ ਡਿਲੀਵਰੀ ਬਿਲਕੁਲ ਫ੍ਰੀ ਦੇਵਾਂਗੇ। ਤੁਸੀਂ
ਬੜੇ ਸੋਹਣੇ ਸੋਹਣੇ ਮਾਡਲ ਆਏ ਬਾਥ ਕਿਚਨ ਦੇ, ਇਹ ਕਿਚਨ ਦੇ ਉੱਤੇ ਲੱਗਦੇ ਸਾਰੇ ਡਿਜ਼ਾਈਨ ਦੇ। ਪੈਂਟੀ ਭਾਜੀ ਦਾ ਚੌਵੀ ਇੰਚੀ ਆ, ਦੇਖੋ ਅੱਠ ਹਜ਼ਾਰ ਪੰਜ ਸੌ ਵਿਦ ਟੇਬਲ ਟੌਪ, ਸਤਾਰਾਂ ਹਜ਼ਾਰ ਐਮ ਆਰ ਪੀ ਹੈ।
ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਪਹਿਲਾਂ ਹੀ ਲੋਕਾਂ ਨੇ ਬਹੁਤ ਸਾਰੇ ਫਾਇਦੇ ਕੀਤੇ ਸੀ ਨਾ, ਪਰ ਸਾਨੂੰ ਤਾਂ ਸੁਣਨ 'ਚ ਇਹ ਆਇਆ ਵੀ ਜਿਹੜੇ ਤੁਸੀਂ ਰੇਟ ਪਹਿਲਾਂ ਦਿੱਤੇ ਸੀ ਬਾਜ਼ਾਰ ਨਾਲੋਂ ਤਾਂ ਪਹਿਲੇ ਅੱਧੇ ਸੀ, ਕਹਿੰਦੇ ਹੁਣ ਹੋਰ ਰੇਟ ਘਟਾ ਤਿਆ ਤੁਸੀਂ।
ਬਿਲਕੁਲ ਭਾਜੀ, ਇਹ ਹੁਣ ਕੰਪਨੀਆਂ ਕੋ ਪ੍ਰਾਈਸ ਬਹੁਤ ਡਾਊਨ ਕਰਵਾਏ ਆ, ਮਾਰਕੀਟ ਬਹੁਤ ਕੰਪੀਟੀਸ਼ਨ ਵਧ ਗਿਆ ਅੱਜ ਕੱਲ੍ਹ।
ਜੀ
ਜਿੱਦਾਂ ਕਿ ਹੁਣ ਦੇਖੋ ਵਨ ਪੀਸ ਸੀਟ ਅਸੀਂ ਮੰਗਾਈਆਂ ਨਵੇਂ ਕਾਈਜ਼ਨ, ਦਸ ਸਾਲ ਦੀ ਗਾਰੰਟੀ ਇਹਨਾਂ ਦੀ। ਦੇਖੋ ਕਿੰਨੇ ਸੋਹਣੇ ਸੋਹਣੇ ਵਿਦ ਜੈਟ। ਹੁਣ ਜੈਟ ਤੁਹਾਨੂੰ ਨਾਲ ਸੀਟ ਦੇ ਨਾਲ ਫ੍ਰੀ ਮਿਲੇਗਾ, ਤੁਹਾਨੂੰ ਜੈਟ ਦੇ ਪੈਸੇ ਨਹੀਂ ਦੇਣੇ ਪੈਣਗੇ। ਦਸ ਸਾਲ ਦੀ ਗਾਰੰਟੀ ਇਹਨਾਂ ਦੀ, ਪਚਵੰਜਾ ਸੌ ਰੁਪਏ ਹੀ ਦੇਵਾਂਗੇ।
ਹੂੰ
ਆਹ ਦੇਖੋ ਨਵੇਂ ਨਵੇਂ ਮਾਡਲ ਆਏ, ਸਕੇਅਰ ਮਾਡਲ ਆ ਗਿਆ, ਇਹ 'ਚ ਰਾਊਂਡ ਮਾਡਲ ਦੇਖੋ ਕਿੰਨੇ ਸੋਹਣੇ।
ਜੀ।
ਇਹ ਵਿਦ ਜੈਟ ਇਨਬਿਲਟ ਜੈਟ ਹੈ ਵਿੱਚ ਇਹਦੇ ਨਾਲ। ਹੁਣ ਸਾਡੇ ਕੋਲ ਵੈਕਿਊਮ ਵਾਲੀ ਸੀਟਾਂ ਵੀ ਅਵੇਲੇਬਲ ਹੈ। ਇਹ ਦੇਖੋ ਪਚਵੰਜਾ ਸੌ ਰੁਪਏ ਦੀ, ਦਸ ਸਾਲ ਦੀ ਗਾਰੰਟੀ ਇਹਦੀ। ਇਹ ਵੈਕਿਊਮ ਵਾਲੇ ਮਾਡਲ ਦੇਖੋ ਕਿੰਨੇ ਸੋਹਣੇ ਸੋਹਣੇ ਆਏ ਡਿਜ਼ਾਈਨ। ਆਹ ਦੇਖੋ ਪਾਣੀ ਘੁੰਮ ਕੇ ਇਹਦੇ ਵਿੱਚ ਜਾਂਦਾ। ਵੈਕਿਊਮ ਸੀਟ ਦਸ ਸਾਲ ਦੀ ਗਾਰੰਟੀ, ਜਿਹੜੇ ਮਰਜ਼ੀ ਡਿਜ਼ਾਈਨ ਲੈ ਲਓ ਜੀ, ਕਿੰਨੇ ਹੀ ਮਾਡਲ ਨੇ ਦੇਖੋ ਸਾਡੇ ਕੋਲ। ਉਸ ਤੋਂ ਬਾਅਦ ਦੇਖੋ ਸਾਡੇ ਕੋਲ ਸਟਾਰਟਿੰਗ ਰੇਂਜ ਇੱਕ ਹੋਰ ਆ ਜਾਂਦੀ ਪੰਤਾਲੀ ਸੌ ਰੁਪਏ ਦੀ।
ਹੂੰ
ਤੁਹਾਨੂੰ ਮਾਰਕੀਟ ਨੌ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ, ਦਸ ਸਾਲ ਦੀ ਗਾਰੰਟੀ, ਪੰਤਾਲੀ ਸੌ ਜਿਹੜਾ ਮਰਜ਼ੀ ਮਾਡਲ ਲੈ ਲਓ। ਹੋਰ ਦੇਖੋ ਪੰਤਾਲੀ ਸੌ ਚ ਇਹ ਵੀ ਡਿਜ਼ਾਈਨ ਆਏ ਨਵੇਂ, ਦਸ ਸਾਲ ਦੀ ਗਾਰੰਟੀ ਇਹਨਾਂ ਦੀ ਕਲਰ ਦੀ। ਸਾਡੇ ਕੋਲ ਸਟਾਰਟਿੰਗ ਰੇਂਜ ਆ ਜਾਂਦੀ ਜੀ ਪੈਂਤੀ ਸੌ ਰੁਪਏ ਦੀ, ਪੈਂਤੀ ਸੌ ਤੋਂ ਸ਼ੁਰੂ ਆ, ਮਾਰਕੀਟ ਤੁਹਾਨੂੰ ਸੱਤ ਹਜ਼ਾਰ ਦੀ ਘੱਟ ਨਹੀਂ ਮਿਲੇਗੀ।
ਦੇਖੋ ਜੀ, ਬਹੁਤ ਵੱਡਾ ਤੁਹਾਡਾ ਫਾਇਦਾ ਕਰਤਾ। ਤੁਸੀਂ ਦੇਖ ਲਓ, Gurmeet Trading Company ਨੇ ਆਪਣੇ ਰੇਟ ਆਪ ਹੋਰ ਘਟਾ ਦਿੱਤੇ ਆ, ਕਿਉਂਕਿ ਇਹਨਾਂ ਨੂੰ ਬਹੁਤ ਵੱਡੀਆਂ ਡੀਲਸ ਮਿਲ ਗਈਆਂ। ਆ ਤੁਸੀਂ ਚੈੱਕ ਕਰ ਲਓ, ਇਹਨਾਂ ਦਾ ਪਹਿਲਾ ਰੇਟ ਸੀਗਾ ਇੱਥੇ ਨੌਂ ਹਜ਼ਾਰ ਰੁਪਈਆ, ਨੌਂ ਹਜ਼ਾਰ ਰੁਪਏ ਸੇਲ ਕਰਦੇ ਸੀ, ਪਰ ਅੱਜ ਇਹਦਾ ਰੇਟ ਕਰਤਾ ਸਿਰਫ ਪੈਂਤੀ ਸੌ ਰੁਪਏ। ਸੋ ਫਾਇਦੇ ਤੁਸੀਂ ਲੈ ਲਓ, ਛੇਤੀ ਛੇਤੀ ਆ ਜਾਓ, ਆਫਰਾਂ ਬੜੇ ਸੀਮਿਤ ਸਮੇਂ ਲਈ ਹੈਗੀਆਂ।
ਬਿਲਕੁਲ ਭਾਜੀ, ਇਹ 'ਚ ਸਾਡੇ ਕੋਲ ਆਈਵਰੀ ਕਲਰ ਵੀ ਮਿਲ ਜਾਏਗਾ। ਦੇਖੋ ਕਿਸੇ ਨੇ ਆਫ ਵਾਈਟ ਕਲਰ ਲੈਣਾ, ਫਿਰ ਸੌਂਸੀਰਾ ਕੰਪਨੀ ਦੀ ਵੀ ਮਿਲ ਜਾਏਗੀ, ਦਸ ਸਾਲ ਦੀ ਗਾਰੰਟੀ ਹੈ। ਫਿਰ ਦੇਖੋ ਜੈਗੁਆਰ ਦੀ ਵਨ ਪੀਸ ਸੀਟ ਵੈਕਿਊਮ ਵਾਲੀ, ਦਸ ਸਾਲ ਦੀ ਗਾਰੰਟੀ ਇਹਦੀ। ਫਿਰ ਹਿੰਦਵੇਅਰ ਦੀ ਵੀ ਮਿਲ ਜਾਏਗੀ, ਹਿੰਦਵੇਅਰ ਦੇ ਵੈਕਿਊਮ ਮਾਡਲ ਵੀ ਮਿਲ ਜਾਣਗੇ।
ਹੋਰ ਦੇਖੋ, ਸੈਰਾ ਕੰਪਨੀ ਦੀ ਵੀ ਮਿਲ ਜੇਗੀ, ਦਸ ਸਾਲ ਦੀ ਗਾਰੰਟੀ ਇਹਨਾਂ ਦੀ ਸੀਟਾਂ ਦੀ। ਸਾਰੇ ਬ੍ਰਾਂਡ ਅਵੇਲੇਬਲ ਆਪਣੇ ਕੋਲ, ਜਿਹੜਾ ਮਰਜ਼ੀ ਬ੍ਰਾਂਡ ਲੈ ਲਓ।
ਸੋ ਭਾਜੀ, ਵਾਈਟ ਦੇ ਵਿੱਚ ਨਾ ਮੈਂ ਸਾਰੀਆਂ ਦੇਖ ਲਈਆਂ ਨਾ, ਅੱਜ ਕੱਲ ਬੜਾ ਜ਼ਮਾਨਾ ਚੱਲਦਾ ਕਹਿੰਦੇ ਕਲਰ ਦੇ ਵਿੱਚ ਥੋੜੀ ਜਿਹਾ ਹੋਰ ਲਗਜ਼ਰੀ।
ਬਿਲਕੁਲ ਬਿਲਕੁਲ ਭਾਜੀ, ਸਾਡੇ ਕੋਲ ਕਲਰ ਦੇਖੋ, ਗੋਲਡਨ ਕਲਰ ਵੀ ਅਵੇਲੇਬਲ ਹੈ, one piece seat black colour ਵੀ ਮਿਲ ਜਾਏਗਾ, ਇਹਦੇ 'ਚ ਗ੍ਰੇ ਕਲਰ ਵੀ ਮਿਲ ਜਾਏਗਾ। ਉਸ ਤੋਂ ਬਾਅਦ ਸਾਡੇ ਕੋਲ ਵਾਲ ਹੈਂਗ ਸੀਟਾਂ ਦੀ ਬਹੁਤ ਵੈਰਾਈਟੀ ਆਈ। ਦੇਖੋ, ਪੰਤਾਲੀ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ, ਦਸ ਸਾਲ ਦੀ ਗਾਰੰਟੀ ਹੈ।
ਹੂੰ
ਫਿਰ ਜੈਗਵਾਰ ਦੀ ਵੀ ਮਿਲ ਜਾਂਦੀ ਹੈ। ਦੇਖੋ, ਜੈਗਵਾਰ ਕੰਪਨੀ ਦੀ ਜਿੰਨੀ ਦਸ ਸਾਲ ਦੀ ਗਾਰੰਟੀ। ਇਹ ਦੇਖੋ, ਨਵੇਂ ਨਵੇਂ ਮਾਡਲ ਆਏ, ਦੇਖੋ ਕਿੰਨੇ ਸੋਹਣੇ। ਇਹ 'ਚ ਵੀ ਤੁਹਾਨੂੰ ਸਾਰੇ ਕਲਰ ਮਿਲ ਜਾਣਗੇ, grey colour, black colour, chocolate colour ਮਿਲ ਜਾਏਗਾ। ਫਿਰ ਉਸ ਤੋਂ ਬਾਅਦ ਆ ਜਾਂਦੇ ਸੇਮ ਕਲਰ ਦੀਆਂ ਵੈਨਿਟੀਆਂ।
ਹੂੰ
ਦੇਖੋ, ਇਹਨਾਂ ਦੀ ਵੀ ਦਸ, ਮਤਲਬ ਵਧੀਆ material, H D M R board ਹੈ। ਆ ਦੇਖੋ, ਪਚਵੰਜਾ ਸੌ ਰੁਪਏ ਦੀ ਦੇਵਾਂਗੇ ਤੁਹਾਨੂੰ ਚੌਵੀ ਇੰਚ ਵੈਂਟੀ, ਜਿੰਨੇ ਮਰਜ਼ੀ ਕਲਰ ਲੈ ਲਓ ਅੱਜ ਸਾਡੇ ਕੋਲ।
ਦੇਖੋ, ਪਹਿਲੀ ਗੱਲ ਤਾਂ ਚੈੱਕ ਕਰ ਲਓ, ਬਹੁਤ ਸੋਹਣਾ ਪ੍ਰਾਈਸ ਹੈਗਾ। ਆ ਦੇਖੋ, ਗਿਆਰਾਂ ਹਜ਼ਾਰ ਰੁਪਏ 'ਚ ਸੇਲ ਕਰਦੇ ਸੀ, ਹੁਣ ਇਹ ਕਰਤੀ ਪਚਵੰਜਾ ਸੌ ਰੁਪਏ 'ਚ।
ਬਿਲਕੁਲ,
ਡਿਜ਼ਾਈਨ ਬਹੁਤ ਸੋਹਣਾ। ਇੱਕ ਗਾਰੰਟੀ ਹੋਰ ਆ, ਨਾ ਇਹਨੂੰ ਸਿਉਂਕ ਲੱਗਣੀ ਆ, ਨਾ ਇਹਨੂੰ ਸਲਾਬੇ ਨੇ ਖਾਣਾ। ਰੇਟ ਘੱਟ ਦੇ ਵਿੱਚ ਵੀ ਬਹੁਤ ਸੋਹਣੀ ਕੁਆਲਿਟੀ ਤੁਹਾਨੂੰ ਦੇ ਰਹੇ ਆ
ਦੇਖੋ ਕਿੰਨੇ ਸੋਹਣੇ ਸੋਹਣੇ ਕਲਰ, ਜਿਹੜਾ ਮਰਜ਼ੀ ਕਲਰ ਸਾਰੇ ਸੇਮ ਰੇਟ ਤੇ ਲੈ ਜਾਓ ਸਾਡੇ ਕੋਲ।
ਜੀ।
ਇਹ 'ਚ ਛੋਟਾ ਸਾਈਜ਼ ਵੀ ਅਵੇਲੇਬਲ ਹੈ, ਛੋਟਾ ਸਾਈਜ਼ ਤੁਹਾਨੂੰ ਪਏਗਾ ਪੰਤਾਲੀ ਸੌ ਰੁਪਏ ਦਾ। ਦੇਖੋ, ਚਾਰ ਕਲਰ ਇਹਦੇ 'ਚ ਵੀ ਮਿਲ ਜਾਣਗੇ ਤੁਹਾਨੂੰ, ਕਿੰਨੇ ਸੋਹਣੇ। ਸੋਲਾਂ ਇੰਚੀ ਦੇਖੋ ਕਿੰਨੇ ਸੋਹਣੇ ਸੋਹਣੇ ਵਾਸ਼ ਬੇਸਿਨ ਆਏ ਆ। ਇਹ ਟੇਬਲ ਟੌਪ ਦੇ ਨਾਲ ਪਏਗੀ ਤੁਹਾਨੂੰ ਨੌ ਹਜ਼ਾਰ ਰੁਪਏ ਦੀ।
ਜੀ ਆ ਦੇਖੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈਗੇ ਆ ਨਾ, ਅੱਗੇ ਵੀ ਤੁਹਾਨੂੰ ਦਿਖਾਉਣੇ ਵੱਡੇ ਸਾਈਜ਼ ਵੀ।
ਬਿਲਕੁਲ, ਉਸ ਤੋਂ ਬਾਅਦ ਸਾਡੇ ਕੋਲ ਆ ਜਾਂਦੀ ਟੇਬਲ ਟੌਪ ਦੇ ਨਾਲ। ਦੇਖੋ, ਟੇਬਲ ਟੌਪ ਦੇ ਨਾਲ ਅਸੀਂ ਵੈਂਟੀ ਦੇਵਾਂਗੇ ਤੁਹਾਨੂੰ ਪਚਾਨਵੇਂ ਸੌ ਰੁਪਏ ਦੀ ਵਿਦ ਟੇਬਲ ਟੌਪ, ਪਚਾਨਵੇਂ ਨੌ ਹਜ਼ਾਰ ਪੰਜ ਸੌ ਰੁਪਏ ਆਫਰ ਪ੍ਰਾਈਸ। ਉਸ ਤੋਂ ਬਾਅਦ ਵੱਡਾ ਸਾਈਜ਼ ਮਿਲ ਜਾਏਗਾ, ਵੱਡਾ ਸਾਈਜ਼ ਲਾਇਓ ਸਾਡੇ ਕੋਲ ਸਾਢੇ ਦਸ ਹਜ਼ਾਰ ਰੁਪਏ ਦਾ ਵਿਦ ਵਾਸ਼ ਬੇਸਿਨ, ਵੈਂਟੀ ਦੇ ਨਾਲ ਸਾਢੇ ਦਸ ਹਜ਼ਾਰ ਰੁਪਏ ਦੀ ਵਿਦ ਵਾਸ਼ ਬੇਸਿਨ।
ਹੂੰ
ਤਾਂ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਇਹ 'ਚ। ਦੇਖੋ, ਸਾਡੇ ਕੋਲ ਬੱਤੀ ਇੰਚੀ ਸਾਈਜ਼ ਆਹ ਦੇਖੋ, ਇਹ ਵੀ ਤੁਹਾਨੂੰ ਸਾਢੇ ਦਸ ਹਜ਼ਾਰ ਰੁਪਏ ਦਾ ਦੇ ਦਾਂਗੇ, ਮਾਰਕੀਟ ਵੀਹ ਹਜ਼ਾਰ ਤੋਂ ਘੱਟ ਨਹੀਂ ਮਿਲੂਗਾ। ਇਹ ਦੇਖੋ, ਛੋਟੇ ਜਿਹੇ ਕਿੰਨੇ ਸੋਹਣੇ ਸੋਹਣੇ ਮਾਡਲ ਚੌਵੀ ਇੰਚ ਦੇ। ਆਹ ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਆਏ ਆ, ਸਾਰੇ ਹੀ ਪਚਾਨਵੇਂ ਸੌ, ਨੌ ਹਜ਼ਾਰ ਪੰਜ ਸੌ, ਜਿੰਨੇ ਮਰਜ਼ੀ ਲੈ ਜਾਓ ਸਾਡੇ ਕੋਲ।
ਸੋ ਭਾਜੀ, ਇੱਕ ਤੁਸੀਂ ਆਫਰ ਦਿੱਤੀ ਸੀ, ਤੁਸੀਂ ਕਹੀ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਅਸੀਂ ਦੋ ਬਾਥਰੂਮ ਇੱਕ ਕਿਚਨ ਤਿਆਰ ਕਰਾਂਗੇ, ਆਫਰ ਚੱਲ ਰਹੀ ਜੋ ਵੀ
ਹਾਂਜੀ ਬਿਲਕੁਲ ਭਾਜੀ, ਸਾਰੀ ਆਫਰਾਂ ਔਨ ਹੈ, ਉਸ ਤੋਂ ਇਲਾਵਾ ਹੋਰ ਆਫਰਾਂ ਆ ਗਈਆਂ ਕੰਪਨੀਆਂ ਵੱਲੋਂ, ਇਹ ਆਫਰ ਸਾਡੀ ਪਰਮਾਨੈਂਟ ਹੈ।
ਜੀ। ਸੋ ਇਹ ਤੁਹਾਨੂੰ ਆਪਾਂ ਦੱਸ ਦਿੰਦੇ ਆ, ਤੁਸੀਂ ਇੱਥੇ ਆਉਣਾ, ਤੁਸੀਂ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਆਪਣੇ ਦੋ ਬਾਥਰੂਮ ਤੇ ਇੱਕ ਕਿਚਨ ਤਿਆਰ ਕਰਾ ਕੇ ਜਾ ਸਕਦੇ ਆ। ਦੂਜੀ ਆਫਰ ਇਹ ਹੈਗੀ, ਜੇ ਤੁਸੀਂ ਇੱਥੋਂ ਕੋਈ ਵੀ ਸ਼ਾਪਿੰਗ ਕਰਦੇ ਆ ਪੰਜਾਹ ਹਜ਼ਾਰ ਰੁਪਏ ਦੀ, ਤੁਸੀਂ ਪੰਜਾਬ 'ਚ ਜਿੱਥੇ ਮਰਜ਼ੀ ਹੋਵੋ, ਤੁਹਾਨੂੰ ਅਸੀਂ ਹੋਮ ਡਿਲੀਵਰੀ ਬਿਲਕੁਲ ਫ੍ਰੀ ਦੇਵਾਂਗੇ, ਇੱਕ ਰੁਪਈਆ ਨਹੀਂ ਲੱਗਣਾ। ਤੁਸੀਂ ਸਮਾਨ ਖਰੀਦਣਾ, ਹੋਮ ਡਿਲੀਵਰੀ ਫ੍ਰੀ ਦੇਣੀ ਆ।
ਬਿਲਕੁਲ ਭਾਜੀ,
ਆਹ ਤੁਸੀਂ ਚੈੱਕ ਕਰੋ, ਇਹਦੇ ਵਿੱਚ ਹੋਰ ਡਿਜ਼ਾਈਨ ਵੀ ਦੇਖ ਲਓ।
ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਬੱਤੀ ਇੰਚੀ, ਸਾਢੇ ਦਸ ਹਜ਼ਾਰ, ਜਿੰਨੇ ਮਰਜ਼ੀ ਕਲਰ ਲੈ ਲਓ, ਸਾਰੇ ਕਲਰ ਇੱਕੋ ਹੀ ਰੇਟ, ਸੇਲ ਲਾਤੀ ਹੋਈ ਆਪਾਂ, ਸਾਰੇ ਇੱਕੋ ਰੇਟ ਤੇ ਮਿਲਣਗੇ। ਬਲੈਕ ਕਲਰ ਲੈ ਲਓ, ਵਾਈਟ ਕਲਰ ਲੈ ਲਓ, ਸਾਢੇ ਦਸ ਹਜ਼ਾਰ। ਉਸ ਤੋਂ ਬਾਅਦ
ਦੇਖੋ ਜੀ, ਜਿਹੜੇ ਆਪਣੇ ਘਰ ਬਣਾ ਰਹੇ ਆ, ਫਲੈਟ ਬਣਾ ਰਹੇ ਆ, ਕੋਠੀਆਂ ਬਣਾ ਰਹੇ ਆ, ਹੋਟਲ, ਰੈਸਟੋਰੈਂਟ, ਛੇਤੀ ਛੇਤੀ ਆ ਜਾਓ, ਆਫਰਾਂ ਲੱਗ ਗਈਆਂ ਬਹੁਤ ਸਾਰੀਆਂ।
ਬਿਲਕੁਲ ਭਾਜੀ, ਟੇਬਲ ਟੌਪ ਸਾਡੇ ਕੋਲ ਪੈਂਤੀ ਸੌ ਰੁਪਏ ਤੋਂ ਸ਼ੁਰੂ, ਫਿਰ ਪੰਤਾਲੀ ਸੌ। ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ। ਓਵਲ ਲੈ ਲਓ, ਇਹ ਵੀ ਪੰਤਾਲੀ ਸੌ ਦਾ ਪਏਗਾ ਵੱਡਾ ਸਾਈਜ਼। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਬਰਾਊਨ ਕਲਰ, ਆਹ ਦੇਖੋ ਗੋਲਡਨ ਕਲਰ, ਬਲੂ ਕਲਰ। ਫਿਰ ਉਸ ਤੋਂ ਬਾਅਦ ਦੇਖੋ, ਆਹ ਦੇਖੋ ਸਿਲਵਰ ਕਲਰ, ਇਹ ਵੀ ਤੁਹਾਨੂੰ ਅਸੀਂ ਪੰਤਾਲੀ ਸੌ ਰੁਪਏ ਦਾ ਦੇਵਾਂਗੇ, ਮਾਰਕੀਟ ਨੌ ਹਜ਼ਾਰ ਤੋਂ ਘੱਟ ਨਹੀਂ ਮਿਲੇਗਾ ਤੁਹਾਨੂੰ। ਫਿਰ ਵੱਡਾ ਸਾਈਜ਼ ਆ ਜਾਂਦਾ ਦੇਖੋ ਪਚਵੰਜਾ ਸੌ ਰੁਪਏ, ਅਠਾਈ ਇੰਚੀ ਸਾਈਜ਼। ਦੇਖੋ ਕਿੰਨੇ ਸੋਹਣੇ ਸੋਹਣੇ ਓਵਲ, ਵਾਈਟ, ਮਾਰਬਲ ਸੀਰੀਜ਼, ਸਾਰੇ ਕੰਪਨੀ ਦੇ ਪੀਸ ਹੈ, ਗਰੰਟਡ ਪੀਸ ਨੇ, ਕਲਰ ਹਰ ਚੀਜ਼ ਦੀ ਗਾਰੰਟੀ ਆਪਣੇ ਕੋਲ।
ਇਹ ਦੇਖੋ, ਸਾਡੇ ਕੋਲ ਸਾਈਜ਼ ਹਰ ਤਰ੍ਹਾਂ ਦੇ ਮਿਲ ਜਾਣੇ। ਤੁਹਾਡੇ ਹੋਟਲਾਂ ਦੇ ਵਿੱਚ ਜਿਹੜੀਆਂ ਤੁਸੀਂ ਲੱਗੇ ਦੇ ਦੇਣਾ, ਉਹ ਚੀਜ਼ਾਂ ਮਿਲਦੀਆਂ।
ਵੈਂਟੀ ਭਾਜੀ ਦਾ ਚੌਵੀ ਇੰਚੀ ਹੈ, ਦੇਖੋ ਅੱਠ ਹਜ਼ਾਰ ਪੰਜ ਸੌ ਵਿਦ ਟੇਬਲ ਟੌਪ, ਸਤਾਰਾਂ ਹਜ਼ਾਰ ਐਮ ਆਰ ਪੀ ਹੈ, ਸਾਢੇ ਅੱਠ ਹਜ਼ਾਰ ਰੁਪਏ ਦੀ, ਜਿੰਨੇ ਮਰਜ਼ੀ ਕਲਰ ਲੈ ਜਾਓ ਸਾਡੇ ਕੋਲ। ਉਹ ਤੋਂ ਬਾਅਦ ਟੇਬਲ ਟੌਪ ਦੀ ਵੈਰਾਈਟੀ ਦੇਖੋ ਕਿੰਨੇ ਸੋਹਣੇ ਸੋਹਣੇ, ਗ੍ਰੇ ਕਲਰ, ਗੋਲਡਨ, ਸਾਰੇ ਅਵੇਲੇਬਲ ਆਪਣੇ ਕੋਲ। ਪੰਤਾਲੀ ਸੌ ਰੁਪਏ ਦਾ ਪਏਗਾ, ਵਧੀਆ ਕੰਪਨੀ ਦਾ ਪੀਸ।
ਹੋਰ ਤੁਹਾਨੂੰ ਆਫਰ ਦੇਤੀ ਆ, ਤੁਸੀਂ ਇੱਥੇ ਆ ਜਾਓ। ਮੰਨ ਲਓ ਤੁਸੀਂ ਲੱਖ ਰੁਪਏ ਦੀ ਸ਼ਾਪਿੰਗ ਕਰਦੇ ਆ, ਇੱਕ ਤਾਂ ਤੁਹਾਨੂੰ ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ ਮਿਲ ਗਈ, ਉਸ ਦੇ ਨਾਲ ਤੁਹਾਨੂੰ ਗੀਜ਼ਰ ਵੀ ਫ੍ਰੀ ਦੇਣਾ ਆਪਾਂ ਨਾ। ਲੱਖ ਰੁਪਏ ਸ਼ਾਪਿੰਗ ਹੈ, ਚਾਹੇ ਤੁਸੀਂ ਗੀਜ਼ਰ ਫ੍ਰੀ ਲੈ ਲਓ, ਚਾਹੇ ਤੁਸੀਂ ਆਰਓ ਫ੍ਰੀ ਲੈ ਲਓ।
ਉਸ ਤੋਂ ਬਾਅਦ ਸਾਡੇ ਕੋਲ ਦੇਖੋ ਜੀ ਵਨ ਪੀਸ ਵਾਸ਼ ਬੇਸਿਨ ਹੈ, ਨਵੇਂ ਮਾਡਲ ਆਏ, ਦੇਖੋ ਬਲੈਕ ਕਲਰ ਮਿਲ ਜਾਏਗਾ, ਗ੍ਰੇ ਅਵੇਲੇਬਲ ਹੈ। ਇਹਨੂੰ ਅਸੀਂ ਕਹਿੰਦੇ ਵਨ ਪੀਸ ਵਾਸ਼ ਬੇਸਿਨ। ਦੇਖੋ ਬਹੁਤ ਵਧੀਆ ਅੱਛੀ ਕੁਆਲਿਟੀ ਦਾ, ਅਠਾਈ ਸੌ ਰੁਪਏ ਦਾ ਦਵਾਂਗੇ, ਜਿੰਨੇ ਮਰਜ਼ੀ ਪੀਸ ਲੈ ਜਾਓ ਸਾਡੇ ਕੋਲ। ਆਹ ਦੇਖੋ ਵਾਈਟ ਕਲਰ, ਬਰਾਊਨ ਕਲਰ। ਉਹਦੇ ਬਾਅਦ ਸਾਡੇ ਕੋਲ ਮਿਕਸਰ ਦੀ ਵੈਰਾਈਟੀ ਦੇਖੋ ਕਿੰਨੀ ਇਹਨਾਂ ਦੇ ਉੱਤੇ ਲੱਗਦੀ ਹੈ ਸਾਡੇ ਕੋਲ। ਆਹ ਦੇਖੋ ਸਿਲਵਰ ਕਲਰ, ਵਾਟਰਫਾਲ, ਝਰਨੇ ਵਾਲਾ ਪਾਣੀ ਆਉਂਦਾ ਇਹ 'ਚ। ਤੇ ਸਾਡੇ ਕੋਲ ਰੋਜ਼ ਗੋਲਡ ਕਲਰ ਵੀ ਮਿਲ ਜਾਏਗਾ। ਦੇਖੋ ਸਾਰੇ ਪਿੱਤਲ ਦੇ ਓਰੀਜਨਲ ਅੱਛੀ ਕੰਪਨੀ ਦੇ ਹੈ ਸਾਰੇ ਹੀ। ਤੇ ਉਸ ਤੋਂ ਬਾਅਦ ਸਾਡੇ ਕੋਲ ਰੋਜ਼ ਗੋਲਡ ਕਲਰ ਮਿਲ ਜਾਏਗਾ, ਬਲੈਕ ਮੈਟ ਵੀ ਮਿਲ ਜਾਏਗਾ। ਦੇਖੋ ਵਾਟਰਫਾਲ ਵਾਲਾ, ਸਾਰੇ ਹੀ ਮਾਡਲ ਅਵੇਲੇਬਲ ਨੇ ਸਾਡੇ ਕੋਲ। ਕ੍ਰਿਸਟਲ ਵਾਲੇ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ।
ਵੀ ਸਾਡੇ ਕੋਲ ਤੁਹਾਡੇ ਬਜਟ ਅਨੁਸਾਰ ਹਰ ਤਰ੍ਹਾਂ ਦੇ ਬ੍ਰਾਂਡ ਹੈਗੇ ਆ, ਹਰ ਤਰ੍ਹਾਂ ਦਾ ਸਮਾਨ ਹੈਗਾ। ਤੁਸੀਂ ਜਿੱਥੋਂ ਮਰਜ਼ੀ ਆ ਜਾਓ, ਫਾਇਦਾ ਤੁਹਾਡਾ ਅਸੀਂ ਕਰ ਦੇਣਾ। ਸਰ ਮਿਰਰ ਸਲੋ ਜੀ, ਸਮਾਨ ਤੁਸੀਂ ਸਾਰਾ ਦੇਖ ਲਿਆ, ਆਫਰਾਂ ਲਾਤੀਆਂ Gurmeet Trading Company ਨੇ। ਜਿਹੜੇ ਆਪਣੇ ਰੇਟ ਸੀ ਉਦੋਂ ਵੀ ਰੇਟ ਹੁਣ ਘਟਾਤੇ ਆ। ਤੁਸੀਂ ਹੁਣ ਫਾਇਦਾ ਲੈ ਲਓ, ਇਹ ਆਫਰ ਬੜੀ ਥੋੜੇ ਟਾਈਮ ਲਈ ਆ। ਤੁਸੀਂ ਇਹਨਾਂ ਦੇ ਨਾਲ ਆਨਲਾਈਨ ਕੰਟੈਕਟ ਕਰ ਸਕਦੇ ਆ, ਨੰਬਰ ਸਕਰੀਨ ਤੇ ਆ, WhatsApp ਇਹਨਾਂ ਨਾਲ ਗੱਲ ਕਰ ਸਕਦੇ ਆ, ਸਿੱਧਾ ਡਾਇਰੈਕਟ ਫੋਨ ਕਰਨਾ ਡਾਇਰੈਕਟ ਕਰ ਸਕਦੇ ਆ। ਇਸ ਗੱਲ ਦੀ ਅਸੀਂ ਜ਼ਿੰਮੇਵਾਰੀ ਲੈਂਦੇ ਆ ਵੀ ਜੋ ਚੀਜ਼ਾਂ ਤੁਹਾਨੂੰ ਅਸੀਂ ਦਿਖਾਤੀਆਂ ਨਾ, ਇਦਾਂ ਦੀ ਰੇਂਜ ਕਿਤੇ ਨਹੀਂ ਮਿਲਣੀ, ਇਦਾਂ ਦੇ ਡਿਜ਼ਾਈਨ ਕਿਤੇ ਨਹੀਂ ਮਿਲਣੇ, ਪ੍ਰਾਈਸ ਤਾਂ ਤੁਹਾਨੂੰ ਇਦਾਂ ਦਾ ਮਿਲਣਾ ਨਹੀਂ। ਸੋ ਤੁਸੀਂ ਛੇਤੀ ਪਹੁੰਚੋ, Gurmeet Trading Company Jalandhar, Pratap Bagh ਦੇ ਨੇੜੇ ਆ। ਜੇ ਕੋਈ ਗੱਲ ਨਹੀਂ ਸਮਝ ਲੱਗਦੀ, ਨੰਬਰ ਸਕਰੀਨ ਤੇ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਕੜ, Saanjh Tv, Jalandhar.